ਹਾਲੇਲੂਇਆ। ਜੈ ਮਸੀਹ ਸਾਰੇ ਭੈਣ ਭਰਾਵਾਂ ਨੂੰ। ਇਸ ਵਚਨ ਦੇ ਵਿੱਚ ਪ੍ਰਭੂ ਦੀ ਦਾਸੀ Pastor Gursharan deol ਜੀ ਨੇ ਆਪਾਂ ਨੂੰ ਸਮਝਾਇਆ ਹੈ ਕਿ ਆਪਾਂ ਨੂੰ ਹਮੇਸ਼ਾ ਖੁਸ਼ੀ ਦੇ ਨਾਲ ਪ੍ਰਭੂ ਦਾ ਧੰਨਵਾਦ ਕਰਨਾ ਚਾਹੀਦਾ ਹੈ। ਜੋ ਉਸਨੇ ਦਿੱਤਾ ਹੈ ਬੈਸਟ ਹੀ ਦਿੱਤਾ ਹੈ ਤੇ ਅੱਗੇ ਵੀ ਸਾਡੇ ਲਈ ਬੈਸਟ ਹੀ ਕਰਨ ਜਾ ਰਹੇ ਹਨ ਤੇ ਸਾਨੂੰ ਹਮੇਸ਼ਾ ਹੀ ਉਹਨਾਂ ਦਾ ਦਿਲ ਤੋਂ ਧੰਨਵਾਦ ਕਰਨਾ ਚਾਹੀਦਾ ਹੈ, ਪ੍ਰਭੂ ਜੀ ਦਾ ਤੇ ਪਰਮੇਸ਼ਰ ਜੀ ਦਾ। ਸੋ ਸਾਨੂੰ ਕਦੇ ਵੀ ਉਲਾਂਭਾ ਨਹੀਂ ਦੇਣਾ ਚਾਹੀਦਾ ਗਾ ਕਿ ਸਾਨੂੰ ਪ੍ਰਭੂ ਜੀ ਤੁਸੀਂ ਦੇਖ ਨਹੀਂ ਰਹੇ ਗੇ, ਮੇਰੀ ਹਾਲਤ ਤੁਹਾਨੂੰ ਦਿਸ ਨਹੀਂ ਰਹੀ ਗੀ। ਉਹਨੂੰ ਸਭ ਕੁਛ ਦਿਸਦਾ ਹੁੰਦਾ ਆ ਅਤੇ ਸਾਨੂੰ ਖੁਸ਼ੀ ਅਤੇ ਆਨੰਦ ਨਾਲ ਉਹਦੀ ਵਡਿਆਈ ਕਰਨੀ ਚਾਹੀਦੀ ਹੈ। ਉਹ ਜਾਣਦਾ ਹੈ ਕਿ ਸਾਨੂੰ ਕਿੰਨਾ ਵਸਤਾਂ ਦੀ ਲੋੜ ਹੈ, ਕਿੰਨਾ ਚੀਜ਼ਾਂ ਦੀ ਲੋੜ ਹੈ। ਸੋ ਸਾਨੂੰ ਆਪਣੀ ਫਿਕਰ ਕਰਨ ਦੀ ਲੋੜ ਨਹੀਂ। ਸਾਡੀ ਫਿਕਰ ਦੇ ਲਈ ਸਾਡਾ ਬਾਪ ਹਰ ਵੇਲੇ ਹਾਜ਼ਰ ਰਹਿੰਦਾ ਹੈ। ਜਿਸ ਤਰ੍ਹਾਂ ਸਾਡਾ ਸਰੀਰਕ ਬਾਪ ਸਾਡੀਆਂ ਜ਼ਰੂਰਤਾਂ ਨੂੰ ਜਾਣਦਾ ਹੈ, ਉਸੇ ਤਰ੍ਹਾਂ ਹੀ ਸਾਡਾ ਆਤਮਿਕ ਬਾਪ ਵੀ ਜਾਣਦਾ ਹੈ ਕਿ ਸਾਨੂੰ ਕੀ ਚਾਹੀਦਾ ਹੈ, ਕੀ ਨਹੀਂ ਚਾਹੀਦਾ ਹੈ। ਲੋੜ ਮੁਤਾਬਿਕ ਸਮਾਂ ਆਉਣ 'ਤੇ ਸਾਨੂੰ ਉਹ ਸਭ ਕੁਛ ਮੁਹੱਈਆ ਕਰਵਾਉਂਦਾ ਹੈ ਅਤੇ ਸਾਨੂੰ ਟੈਨਸ਼ਨ ਲੈਣ ਦੀ ਲੋੜ ਨਹੀਂ। ਸਾਨੂੰ ਸਿਰਫ ਪ੍ਰਾਰਥਨਾ ਕਰਨ ਦੀ ਅਤੇ ਖੁਸ਼ੀ ਦੇ ਨਾਲ ਧੰਨਵਾਦ ਦੀਆਂ ਭੇਟਾਂ ਚੜ੍ਹਾਉਣ ਦੀ ਜ਼ਰੂਰਤ ਹੈ, ਨਾ ਕਿ ਚਿੰਤਾ ਕਰਨ ਦੀ, ਨਾ ਕਿ ਬੋਝ ਲੈਣ ਦੀ। ਸਾਡਾ ਬੋਝ ਉਹਨੇ ਸਲੀਬ 'ਤੇ ਚੁੱਕ ਲਿਆ ਹੈ ਅਤੇ ਸਾਨੂੰ ਸਦਾ ਦੀ ਆਜ਼ਾਦੀ ਦੀ ਜ਼ਿੰਦਗੀ ਉਸਨੇ ਦੇ ਦਿੱਤੀ ਹੈ। ਸੋ ਇਹਦੇ ਵਿੱਚ ਪਰਮੇਸ਼ਰ ਦੀ ਦਾਸੀ ਨੇ ਆਪਣੇ ਚਾਹੁਣ ਵਾਲਿਆਂ ਨੂੰ ਇਹੀ ਸਮਝਾਇਆ ਹੈ, ਪ੍ਰਭੂ ਨੂੰ ਮੰਨਣ ਵਾਲਿਆਂ ਨੂੰ ਇਹੀ ਸਮਝਾਇਆ ਹੈ ਕਿ ਡਰੋ ਨਾ, ਘਾਬਰੋ ਨਾ, ਹਮੇਸ਼ਾ ਖੁਸ਼ੀ ਦੇ ਨਾਲ ਧੰਨਵਾਦ ਕਰੋ। ਯਹੋਵਾ ਤੁਹਾਡੀ ਅਗਵਾਈ ਕਰੇਗਾ ਅਤੇ ਤੁਹਾਡੇ ਸਾਰੇ ਰਾਹਾਂ ਨੂੰ ਪੱਧਰਾ ਕਰੇਗਾ। ਸੋ ਤੁਹਾਨੂੰ ਕਦੇ ਵੀ ਉਸ ਨੂੰ ਮਿਹਣੇ ਅਤੇ ਤਾਨੇ ਨਹੀਂ ਮਾਰਨੇ ਚਾਹੀਦੇ ਗੇ ਕਿ ਪ੍ਰਭੂ ਜੀ ਸਾਡੇ ਲਈ ਤੁਸੀਂ ਕੁਝ ਨਹੀਂ ਕੀਤਾ ਗਾ, ਦੂਸਰਿਆਂ ਨੂੰ ਤੁਸੀਂ ਇੰਨਾ ਕੁਝ ਦੇ ਰਹੇ ਆ, ਮੈਨੂੰ ਕਿਉਂ ਨਹੀਂ ਦੇ ਰਹੇ ਗੇ। ਸੋ ਸਮਾਂ ਆਉਣ 'ਤੇ ਤੁਹਾਨੂੰ ਵੀ ਬੈਸਟ ਦੇਣ ਜਾ ਰਿਹਾ ਹੈ। ਆਮੀਨ।